ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਢਿੰਡਰਾਂ ਵਾਲਿਆਂ ਦੀ ਵੀਡੀਓ ਪਾਈ ਸੀ ਉਹਦੇ ਤੇ ਕਿਹਾ ਸੀ ਕਿ ਜਿੰਨੇ ਵੀ ਲੁੱਟਾਂ ਖੋਹਾਂ ਕਰਨ ਵਾਲੇ ਸੀ ਉਹ ਅੰਮ੍ਰਿਤਸਰ ਦੇ ਵਿੱਚ ਅੱਡਾ ਬਣਾਈ ਬੈਠੇ ਸੀ ਤੇ ਕਈਆਂ ਭੇਡਾਂ ਨੇ ਕਤੀੜਾਂ ਨੇ ਧਮਕੀਆਂ ਦਿੱਤੀਆਂ ਭਾਵ ਫੋਨ ਕਰਕੇ ਕਿਹਾ ਤੈਨੂੰ ਜਾਨੋਂ ਮਾਰ ਦੇਂਗਾ ਫਲਾਣਾ ਕਰ ਦੇਾਂਗੇ ਅਸੀਂ ਨਾ ਇਹਨਾਂ ਧਮਕੀਆਂ ਤੋਂ ਡਰਨ ਵਾਲੇ ਨਹੀਂ ਜੋ ਮਰਜ਼ੀ ਕਰਨਾ ਕਰੋ ਜਿਹੜਾ ਸੱਚ ਹੈ ਉਹ ਦੁਨੀਆ ਸਾਹਮਣੇ ਲੋਕਾਂ ਸਾਹਮਣੇ ਲੈ ਕੇ ਆਉਣਾ ਹੈ ਅੱਜ ਹੋਰ ਦੱਸਣ ਲੱਗਾ ਧਿਆਨ ਦੇ ਨਾਲ ਸੁਣਿਓ ਜਿਸ ਵਕਤ ਜਰਨੈਲ ਸਿੰਘ ਭਿੰਡਰਾਵਾਲੇ ਦਰਬਾਰ ਸਾਹਿਬ ਤੇ ਕਾਬੂ ਸੀ ਨਾ ਤੁਹਾਨੂੰ ਪਤਾ ਹੈ ਇਹ ਚੀਜ਼ ਦਾ ਉਸ ਵਕਤ ਜਿਹੜੇ ਆਲੇ-ਦੁਆਲੇ ਕਮਰੇ ਸੀ ਉਹਨਾਂ ਕਮਰਿਆਂ ਦੇ ਵਿੱਚ ਜਿਹੜੇ ਪੰਜਾਬ ਦੀਆਂ ਬੈਂਕਾਂ ਲੁੱਟ ਕੇ ਲੈ ਕੇ ਜਾਂਦੇ ਸੀ ਉਹ ਸਾਰਿਆਂ ਦਾ ਅੱਡਾ ਉੱਥੇ ਹੁੰਦਾ ਸੀ ਹੋਰ ਦੀ ਹੋਰ ਬਲਾਤਕਾਰੀਆਂ ਦਾ ਅੱਡਾ ਵੀ ਭਿੰਡਰਾਵਲੇ ਦੇ ਕੋਲ ਹੁੰਦਾ ਸੀ ਇਹ ਸਚਾਈ ਹੈ ਇਹਨੂੰ ਕੋਈ ਛੁਪਾ ਨਹੀਂ ਸਕਦਾ ਇਹ ਮੇਰੇ ਕਹਿਣ ਦੀ ਗੱਲ ਨਹੀਂ 40 ਸਾਲ ਹੋਏ ਨੇ 70 70 ਸਾਲ ਦੇ 75 75 ਸਾਲ ਦੇ ਹਲੇ ਬਜ਼ੁਰਗ ਹਲੇ ਔਰਤਾਂ ਬੈਠੀਆਂ ਨੇ ਜਿਹੜੇ ਕਹਿਣ ਨੂੰ ਤਿਆਰ ਨੇ ਜਿੰਨਾਂ ਬਲਾਤਕਾਰ ਹੋਇਆ ਨਾ ਹਲੇ ਉਹ ਔਰਤਾਂ ਬੈਠੀਆਂ ਨਹੀਂ ਦਰਵਾਸਰ ਦੀ ਹਦੂਦ ਦੇ ਵਿੱਚ ਭਿੰਡਰਾਂ ਵਾਲੇ ਦੇ ਗੁੰਡਿਆਂ ਨੇ ਬਲਾਤਕਾਰ ਕੀਤੇ ਨੇ ਉਸ ਵਕਤ ਇਹ ਸਚਾਈ ਹੈ ਤੁਹਾਨੂੰ ਗਿਣਤੀ ਕਰਾ ਦਿੰਦੇ ਆ ਜਿੰਨੇ ਭਿੰਡਰਾਂ ਵਾਲਿਆਂ ਦੇ ਨਾਲ ਚੋਲਿਆਂ ਵਾਲੇ ਸੀ ਨਾ ਉਦੋਂ ਜ਼ਿਆਦਾ ਉਹਦੇ ਨਾਲ ਕਲੀਸ਼ ਬੰਦੇ ਸੀ ਜਿਹੜੇ ਗੁੰਡੇ ਸੀ ਸਿਰੇ ਦੇ ਉੱਥੇ ਚੋਲਿਆਂ ਵਾਲੇ ਵੀ ਇਹੜੇ ਕਲੀਨ ਸਿਫ ਸੀ ਉਹ ਵੀ ਗੁੰਡੇ ਸੀ ਉੱਥੇ ਮੈਂ ਸਾਰਿਆਂ ਨੂੰ ਕਹਿੰਦਾ ਕੁਝ ਬੰਦੇ ਕੌਮ ਦੀ ਖਾਤਰ ਜਿਨ੍ਹਾਂ ਦੇ ਵਿੱਚ ਸਪਿਰਟ ਭਰੀ ਸੀ ਉਹ ਲੜੇ ਪਰ ਬਹੁਤਾਤ ਵੱਡਾ ਹਿੱਸਾ ਉਹਦੇ ਵਿੱਚ ਗੁੰਡਾਗਰਦੀ ਵਾਲਾ ਸੀ ਬੜੇ ਇੱਥੇ ਰਿਕਾਰਡ ਪਏ ਨੇ ਪੰਜਾਬ ਦੇ ਬੋਲਦੇ ਜਿਨ੍ਹਾਂ ਨੇ ਬੈਂਕਾਂ ਲੁੱਟੀਆਂ ਸ਼ਰਿਆਮ ਉੱਥੇ ਜਾ ਕੇ ਲੁਕੇ ਨੇ ਉਹ ਇਹ ਸਚਾਈ ਹੈ ਬਲਾਦਕਾਰੀ ਉੱਥੇ ਜਾ ਕੇ ਲੁਕੇ ਆ। ਉੱਥੇ ਜਿਹੜੀਆਂ ਸੰਗਤ ਵਿੱਚ ਔਰਤਾਂ ਜਾਂਦੀਆਂ ਸੀ ਨਾ ਉਹਨਾਂ ਨੂੰ ਸ਼ਰਿਆਮ ਚਾਕੇ ਉੱਥੇ ਬਲਾਦਕਾਰ ਕੀਤਾ ਗਿਆ। ਕੋਈ ਬੋਲਦਾ ਨਹੀਂ ਸੀ ਉਸ ਵਕਤ ਏਕੇ 47 ਦਾ ਜ਼ੋਰ ਸੀ। ਗੁੰਡਾਗਰਦੀ ਦਾ ਦੌਰ ਸੀ ਉਸ ਵਕਤ ਕੋਈ ਬੋਲਿਆ ਨਹੀਂ। ਹੁਣ ਲੋਕ ਤੁਹਾਡੀਆਂ ਇਹਨਾਂ ਗੱਪਾਂ ਤੇ ਵਿਸ਼ਵਾਸ ਨਹੀਂ ਕਰਨਗੇ ਭਿੰਡਰਾਂ ਵਾਲਾ ਸੂਲਮਾ ਸੀ ਭਿੰਡਰਾਂ ਵਾਲਾ ਫਲਾਉਣਾ ਸੀ ਧਮਕਾ ਸੀ ਹੁਣ ਨਹੀਂ ਲੋਕ ਵਿਸ਼ਵਾਸ ਕਰਨਗੇ। ਤੁਹਾਡੇ ਕੋਲ ਕੀ ਹੈ ਧਮਕੀਆਂ ਦੇਣੀਆਂ ਤੁਸੀਂ ਜਾਗੋ ਆਈ ਹੈ ਜੀ 1300 ਦਾ ਲਾਦੋ ਜਾਗੋ ਭੇਜ ਦਿਓ ਜਾਗੋ ਨੂੰ ਫਿਰ ਦੇਖ ਲਾਂਗੇ ਕਿਹੜੀ ਜਾਗੋ ਹੈ ਇਹ ਥਾਪਰ ਵਰਗੇ ਸੀ ਜਿਨ੍ਹਾਂ ਨੇ ਦੋ ਕਿਰਪਾਨਾਂ ਮਾਰ ਕੇ ਸ਼ੂਰਮੇ ਬਣ ਗਏ ਸਮਝ ਤੋਂ ਯਾਰ ਅਕਲ ਤੋਂ ਕੰਮ ਲੈ ਲਓ ਤੁਸੀਂ ਕਿਹੜੇ ਦੌਰ ਵਿੱਚ ਗੁਜ਼ਰ ਰਹੇ ਹੋ ਕਿਹੜੇ ਸਮੇਂ ਵਿੱਚ ਰਹਿ ਰਹੇ ਹੋ ਤੁਸੀਂ ਇਹੋ ਜੀਆਂ ਫੁਕਰੀਆਂ ਪਹਿਲਾਂ ਮਾਰੀਆਂ ਹੁਣ ਮਾਰ ਕੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਹੋ ਲੋਕ ਉਦੋਂ ਵੀ ਡਰੇ ਸੀ ਕੁਝ ਲੋਕ ਹੁਣ ਵੀ ਡਰਦੇ ਤੁਹਾਡੇ ਸਾਹਮਣੇ ਬੋਲਦੇ ਨਹੀਂ ਪਰ ਅਸੀਂ ਡਰਨ ਵਾਲੇ ਨਹੀਂ ਅਸੀਂ ਗੋਲੀ ਮਾਰ ਦਿਆਂਗੇ ਫਲਾਨਾ ਕਰ ਦਿਆਂਗੇ ਆ ਕੇ ਦੇਖ ਲਿਓ ਫਿਰ ਦੱਸ ਦਿਓ ਕਿੱਥੇ ਕੱਢ ਕੇ ਗੋਲੀ ਮਾਰਨੀ ਹੈ ਤੁਹਾਡੇ ਫੁਕਰ ਬਣੇ ਨੇ ਪਹਿਲਾਂ ਕੌਮ ਦਾ ਨੁਕਸਾਨ ਕਰਾਤਾ ਹੁਣ ਫੇਰ ਕਰਾਉਂਗੇ ਜਿਹੜੇ ਬੰਦੇ ਅਸਰਬੀਤ ਵਰਗਿਆਂ ਨੂੰ ਨਸ਼ੇੜੀਆਂ ਨੂੰ ਅੰਮ੍ਰਿਤਪਾਲ ਵਰਗੇ ਫੁਕਰਿਆਂ ਨੂੰ ਜਿਤਾ ਸਕਦੇ ਨੇ ਤੇ ਉਹ ਲੋਕ ਕੌਮ ਦਾ ਕੀ ਸਵਾਰ ਨੇ ਕਿੰਨੀ ਕਗਲਾ ਨਾ ਲੋਕਾਂ ਨੂੰ ਤੁਹਾਡੇ ਕੋਲੇ ਗੁਰੂ ਨਾਨਕ ਪਾਤਸ਼ਾਹ ਦਾ ਫਲਸਫਾ ਹੈਗਾ ਉਹ ਦਇਆ ਉਹ ਧਰਮ ਹੈਗਾ ਤੁਹਾਡੇ ਕੋਲੇ ਸ਼ਾਂਤੀਲਤਾ ਹੈਗੀ ਉਹ ਬਸ ਜਾਗੋ ਆਈ ਹੈ ਜੀ ਅਸੀਂ ਸੋਧਾ ਲਾ ਦੇਾਂਗੇ ਜਿਸ ਇਦਾਂ ਕਰ ਦੇਾਂਗੇ ਜੀ ਮੈਂ ਸ਼ਰਿਆਮ ਕਹਿਣਾ ਜਿੰਨਾ ਗੰਦ ਪੰਜਾਬ ਦੇ ਵਿੱਚ ਜਾਂ ਕੌਮ ਦੇ ਵਿੱਚ ਭਿੰਡਰਾਵਾਂ ਵਾਲੇ ਵੇਲੇ ਪਾਇਆ ਗਿਆ ਉਹਨਾਂ ਗੰਦ ਕੋਈ ਪਾ ਨਹੀਂ ਸਕਦਾ ਸ਼ਰਿਆਮ ਤੁਸੀਂ ਗੁੰਡਾਗਰਦੀ ਕਤਲੇਆਮ ਕੀਤਾ ਯਾਰ ਬਲਾਦਕਾਰ ਤੁਸੀਂ ਸ਼ਰਿਆਮ ਕੀਤੇ ਅੱਤਵਾਦ ਵੇਲੇ ਕੀ ਹੋਇਆ ਜਿਹੜੇ ਘਰਾਂ ਵਿੱਚ ਚਾਰ ਔਰਤਾਂ ਹੁੰਦੀਆਂ ਸੀ ਦੇਖਣਾ ਉਥੇ ਧੱਕੇ ਨਾਲ ਜਾ ਕੇ ਵੜ ਜਾਣਾ ਨਾਲੇ ਪਰਸ਼ਾਦਾ ਸਕਣਾ ਤੇ ਨਾਲੇ ਉਥੇ ਬਲਾਦਕਾਰ ਬਲਾਦਕਾਰ ਕੀਤੇ ਇਹ ਸ਼ਰਿਆਮ ਰਿਕਾਰਡ ਬੋਲਦੇ ਕਿੰਨਾ ਕਿ ਤੁਸੀਂ ਮੂੰਹ ਬੰਦ ਕਰਾਉਂਗੇ ਕਿਸੇ ਦਾ ਕੀ ਗੱਲ ਇਹ ਕੌਮ ਦੀ ਚੜਦੀ ਕਲਾ ਇਹ ਕੌਮ ਦਾ ਜਲੂਸ ਕੱਢਿਆ ਫਿਰ ਕਹਿੰਦੇ ਨਹੀਂ ਜੀ ਬੂਟਾ ਸਿੰਘ ਬਕਵਾਸ ਕਰਦਾ ਹੈ ਬਕਵਾਸ ਨਹੀਂ ਕਰਦੇ ਜਿਨ੍ਹਾਂ ਨੇ ਅੱਤਵਾਦ ਦਾ ਦੌਰ ਦੇਖਿਆ ਨਾ ਹਲੇ ਬਜ਼ੁਰਗ ਬੈਠੇ ਨੇ ਉਹ ਦੱਸ ਨਹੀਂ ਸਕਦੇ ਕਹਿੰਦੇ ਸਾਡੇ ਘਰਾਂ ਵਿੱਚ ਕਿਵੇਂ ਅੱਤਵਾਦ ਵੇਲੇ ਧੱਕਾ ਹੋਇਆ ਬੰਦਿਆਂ ਨੂੰ ਬਖ ਕਰ ਦੇਣਾ ਘਰ ਦੇ ਵਿੱਚ ਔਰਤਾਂ ਨੂੰ ਬਖ ਕਰ ਦੇਣਾ ਆਹ ਕਰਦੋ ਤਾਂ ਅੱਤਵਾਦ ਵੇਲੇ ਕੀਤੀਆਂ ਨੇ ਇਹ ਕੋਈ ਝੂਠ ਨਹੀਂ ਹੈਗਾ ਕਿੰਨਾ ਕੁ ਟਾਈਮ ਹੋ ਗਿਆ 24 ਚੱਲਦਾ 30 ਸਾਲ ਹੋਏ ਨੇ ਕਿੰਤੀ ਸਾਲ ਦੇ ਉਸ ਵਕਤ ਦੇ ਬੰਦੇ ਜਾਂ ਔਰਤਾਂ ਹੈ ਨਹੀਂ ਹੈਗੀਆਂ ਨੇ ਮੈਨੂੰ ਫੋਨ ਕਰਕੇ ਦੱਸ ਦਿਆ ਲੋਕ ਪੰਜਾਬ ਦੇ ਖਾਸ ਕਰਕੇ ਜਿਹੜੀਆਂ 70 ਸਾਲ ਦੀਆਂ ਔਰਤਾਂ ਨੇ ਉਹ ਦੱਸ ਦਿਓ ਸਾਡੇ ਘਰਾਂ ਵਿੱਚ ਕਹਿੰਦੀਆਂ ਖੜਕੂਆਂ ਨੇ ਅੱਤਵਾਦੀਆਂ ਧੱਕਾ ਕਿਵੇਂ ਕੀਤਾ ਸਾਨੂੰ ਪਰੇਸ਼ਾਨ ਕਿੱਦਾਂ ਕੀਤਾ ਇਹ ਕਹਿੰਦੇ ਨੇ ਪੰਜਾਬ ਦੇ ਲੋਕ ਜਿੰਦਾ ਬੈਠੇ ਹਲੇ ਕਿ ਤੁਸੀਂ ਜਾਗੋ ਜਾਗੋ ਲਈ ਹੈ ਜਾਗੋ ਜਾਗੋ ਦੀਆਂ ਗੱਲਾਂ ਛੱਡ ਦੋ ਦੁਬਾਰਾ ਫੇਰ ਨਾ ਕਿਤੇ ਜਾਗੋ ਨੂੰ ਕੰਟਰੋਲ ਕਰਨ ਵਾਲੇ ਉੱਠ ਖੜਨ ਇਹ ਮੈਂ ਜਿਹੜੀ ਗੱਲਬਾਤ ਕਹਿਣਾ ਨਾ ਇਹ ਕਿਸੇ ਦੇ ਕਹਿਣਦੇ ਨਹੀਂ ਇਹ ਸਭ ਕੁਝ ਬਾਪ ਰਿਆ ਤਾਂ ਕਹਿ ਰਿਹਾ ਥੋੜਾ ਜਿਹਾ ਅਕਲ ਤੋਂ ਕੰਮ ਲੈ ਲਓ ਨਾ ਫੁਕੜੀਆਂ ਮਾਰੋ ਜਿਹੜਾ ਦਰਬਾਰ ਸਾਹਿਬ ਭਗਤੀ ਦਾ ਘਰ ਤੁਸੀਂ ਕਹਿੰਦੇ ਹੋ ਨਾ ਭਿੰਡਰਾਵਾਲੇ ਵੇਲੇ ਉਦੋਂ ਕਤਲਗਾਹ ਸੀ ਉਹ ਉਦੋਂ ਗੁੰਡਾਗਰਦੀ ਸੀ ਉਸ ਵਕਤ ਇਹ ਸ਼ਰਿਆਮ ਲੋਕ ਕਹਿੰਦੇ ਆ ਤੇ ਜੇ ਕੋਈ ਝੂਠ ਨਿਕਲਿਆ ਤਾਂ ਬਹਿ ਜਾਓ ਕਿਤੇ ਟੇਬਲ ਤੇ ਦਿਖਾ ਦੇਾਂਗੇ ਜਿਹੜੇ ਬੰਦੇ ਉਦੋਂ ਦੇ ਬੈਠੇ ਐ ਬਜ਼ੁਰਗ ਔਰਤਾਂ ਬੈਠੀਆਂ ਨੇ ਉਹ ਦੱਸਣ ਗਿਆ ਵੀ ਹਾਂ ਸਾਡੇ ਘਰਾਂ ਵਿੱਚ ਕੀ ਹੋਇਆ ਸਚਾਈ ਐ ਇਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ